ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ ਜੀ। ਯਾਦ ਰੱਖੋ, ਪੰਜਾਹ ਰੁਪਏ ਦਾ ਜੋ ਤੁਹਾਨੂੰ ਝੂਲਾ ਹੈ ਇਹ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਸਿਰਫ ਡੇਢ ਸੌ ਰੁਪਏ ਦਾ ਮਿਲ ਜਾਏਗਾ। ਤੇ ਇਹ ਕਿਤਨੇ का है?
ये एक सौ अस्सी।
एक सौ अस्सी का। रेट कम नहीं होगा?
कम होगा।
ਕਮ ਹੋ ਜਾਏਗਾ। ਸੋ ਭਾਈ ਸਾਹਿਬ, ਜਿਨ੍ਹਾਂ ਨੇ ਲੈਣਾ ਘੱਟ ਵੀ ਹੋ ਜਾਏਗਾ। ਸੋ ਇਹੋ ਜਿਹਾ ਜੋ ਡੈਕੋਰੇਸ਼ਨ ਹੈ, ਤੁਹਾਨੂੰ ਹੱਥੀਂ ਕੰਮ ਜੋ ਕੀਤਾ ਹੋਇਆ ਹੈ, ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਆਹ ਦੇਖੋ ਜੀ, ਲਓ ਜੀ, ਲਓ ਜੀ, ਲਓ, ਵਾਹ ਜੀ ਵਾਹ। ਮਾਲਵੇ ਦਾ ਮਸ਼ਹੂਰ ਮੇਲਾ ਛਪਾਰ ਦਾ ਮੇਲਾ, ਵਰਲਡ ਫੇਮਸ ਮੇਲਾ, ਬਿਗੇਸਟ ਮੇਲਾ ਛਪਾਰ ਦਾ ਮੇਲਾ। ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦਿਖਣਗੇ। ਸੋ ਦੇਖ ਸਕਦੇ ਹੋ ਛਪਾਰ ਮੇਲੇ ਦਾ ਕੁਝ ਇਹੋ ਜਿਹਾ ਵਿਊ ਹੈ। ਅੱਜ ਹੈ ਪੰਜ ਸਤੰਬਰ ਦੋ ਹਜ਼ਾਰ ਪੱਚੀ ਤੇ ਦਿਨ ਸ਼ੁੱਕਰਵਾਰ। ਜੋ ਮੇਲਾ ਹੈ ਛਪਾਰ ਦਾ ਮੇਲਾ ਸ਼ੁਰੂ ਹੈ। ਸੋ ਟਾਈਮ ਹੈ ਦਸ ਵੱਜ ਕੇ ਉਣੰਜਾ ਮਿੰਟ ਹੋ ਚੁੱਕੇ ਆ ਤੇ ਦੇਖ ਸਕਦੇ ਹੋ ਟਾਈਮ ਦਸ ਵੱਜ ਕੇ ਉਣੰਜਾ ਮਿੰਟ, ਪੰਜ ਸਤੰਬਰ ਦੋ ਹਜ਼ਾਰ ਪੱਚੀ ਤੇ ਜੋ ਵੀਡੀਓ ਹੈ ਛਪਾਰ ਮੇਲੇ ਦੀ ਦਿਖਾ ਰਹੇ ਹਾਂ। ਜੋ ਛਪਾਰ ਮੇਲੇ ਦੀਆਂ ਅੱਜ ਦੀਆਂ ਰੌਣਕਾਂ ਹੈ, ਤੁਸੀਂ ਅੱਜ ਦੀ ਇਸ ਵੀਡੀਓ ਦੇਖ ਸਕੋਗੇ। ਕਿੰਨੀਆਂ ਰੌਣਕਾਂ ਨੇ, ਕਿੰਨਾ ਮੇਲਾ ਭਰ ਚੁੱਕਿਆ ਹੈ, ਕਿੰਨਾ ਲੱਗ ਚੁੱਕਿਆ ਹੈ, ਲੱਗਿਆ ਹੈ ਕਿ ਨਹੀਂ ਲੱਗਿਆ ਹੈ, ਜੋ ਵੀ ਹੈ ਤੁਸੀਂ ਅੱਜ ਦੀ ਇਸ ਵੀਡੀਓ 'ਚ ਦੇਖ ਸਕੋਗੇ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪਿਛਲੀ ਵੀਡੀਓ ਤੁਹਾਨੂੰ ਛਪਾਰ ਮੇਲੇ ਦੀ ਜੋ ਤਿਆਰੀਆਂ ਹੈ ਉਹ ਦਿਖਾ ਰਹੇ ਸੀ। ਸੋ ਫਾਈਨਲੀ ਜੋ ਤਿਆਰੀਆਂ ਕੰਪਲੀਟ ਹੋ ਚੁੱਕੀਆਂ ਨੇ। ਸੋ ਅੱਜ ਹੈ ਪੰਜ ਸਤੰਬਰ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ। ਛਪਾਰ ਮੇਲੇ ਦੀਆਂ ਰੌਣਕਾਂ ਤੇ ਪੂਰੀ ਵੀਡੀਓ ਤੁਹਾਨੂੰ ਅੱਜ ਦੀ ਇਸ ਵੀਡੀਓ ਦਿਖਾਵਾਂਗੇ। ਸੋ ਵੀਡੀਓ ਅਖੀਰ ਤੱਕ ਬਨੇ ਰਹੋ। ਚੈਨਲ ਤੇ ਨਹੀਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਛਪਾਰ ਦੇ ਮੇਲੇ ਦੇ ਵਿੱਚ ਇਸ ਵਾਰ ਬੜੇ ਬੜੇ ਝੂਲੇ ਜੋ ਹੈ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ ਜੋ ਝੂਲੇ ਨੇ, ਇਧਰਲੇ ਪਾਸੇ ਪੂਰਾ ਜੋ ਝੂਲੇ ਹੀ ਝੂਲੇ ਲੱਗੇ ਹੋਏ ਨੇ, ਬੜੇ ਬੜੇ ਝੂਲੇ। ਤੇ ਇੱਥੇ ਤੱਕ ਤੁਹਾਨੂੰ ਬੱਚਿਆਂ ਦੇ ਝੂਲੇ ਵੀ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਪਹਿਲਾਂ ਵੀ ਦੇਖਣ ਨੂੰ ਮਿਲਦੇ ਸੀ, ਹੁਣ ਵੀ ਦੇਖਣ ਨੂੰ ਮਿਲੇਗਾ। ਸੋ ਇਸ ਵੀਡੀਓ ਨੂੰ ਜ਼ਰੂਰ ਆਪਣਾ ਪਿਆਰ ਤੇ ਸਪੋਰਟ ਦਿਖਾਉਣਾ ਆ। ਤੇ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਸਪੋਰਟ ਦਿਖਾਇਆ, ਦਿਲੋਂ ਧੰਨਵਾਦ ਉਹਨਾਂ ਵੀਰਾਂ ਦਾ, ਉਹਨਾਂ ਭੈਣਾਂ ਦਾ ਜੋ ਸਪੋਰਟ ਕਰਦੇ ਆ। ਸੋ ਅੱਜ ਸਵੇਰ ਦੇ ਜੋ ਵੱਜ ਚੁੱਕੇ ਆ ਲਗਭਗ ਨੌ ਵੱਜ ਕੇ ਅੜਤਾਲੀ ਮਿੰਟ ਹੋ ਚੁੱਕੇ ਆ ਜੀ, ਦੇਖ ਸਕਦੇ ਹੋ ਟਾਈਮ ਦੇ ਵਿੱਚ ਨੌ ਵੱਜ ਕੇ ਅੜਤਾਲੀ ਮਿੰਟ ਤੇ ਦਿਨ ਸ਼ੁੱਕਰਵਾਰ ਹੈ ਤੇ ਅੱਜ ਤੋਂ ਜੋ ਮੇਲਾ ਹੈ ਸ਼ੁਰੂ ਹੈ ਤੇ ਪੰਜ ਸਤੰਬਰ ਤੋਂ ਲੈ ਕੇ ਗਿਆਰਾਂ ਸਤੰਬਰ ਤੱਕ ਜੋ ਇਹ ਮੇਲਾ ਚੱਲੇਗਾ। ਬੜੀਆਂ ਰੌਣਕਾਂ ਹੁੰਦੀਆਂ ਨੇ ਕਿਉਂਕਿ ਧਾਰਮਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਪ੍ਰਸਿੱਧ ਮੇਲਾ ਹੈ, ਪੰਜਾਬ ਦਾ ਮਸ਼ਹੂਰ ਮੇਲਾ ਛਪਾਰ ਦਾ ਮੇਲਾ। ਸੋ ਦਿਖਾਉਂਦੇ ਆ ਤੁਹਾਨੂੰ ਛਪਾਰ ਦਾ ਮੇਲਾ, ਜ਼ਿਆਦਾ ਗੱਲਾਂ ਨਾ ਬੋਲਦੇ ਹੋਏ ਨਾ ਕਰਦੇ ਹੋਏ। ਸੋ ਚਲੋ ਜੀ।
ਲੋ ਜੀ, ਚੈੱਕ ਕਰੋ ਛਪਾਰ ਮੇਲੇ ਦੀਆਂ ਤਿਆਰੀਆਂ, ਦੁਕਾਨ, ਮੇਲਾ ਸ਼ੁਰੂ ਹੈ। ਛਪਾਰ ਦਾ ਮੇਲਾ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ, ਬਿਗੇਸਟ ਮੇਲਾ। ਤੇ ਦੇਖ ਸਕਦੇ ਹੋ ਸਟਾਲਾਂ, ਦੁਕਾਨਾਂ ਸੱਜ ਚੁੱਕੀਆਂ ਨੇ। ਸੋ ਹੁੰਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ ਦੇ ਵਿੱਚ। ਸੋ ਜੋ ਦਿਨ ਦਾ ਖੂਬਸੂਰਤ ਜੋ ਨਜ਼ਾਰਾ ਹੈ ਛਪਾਰ ਮੇਲੇ ਦਾ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਵੀ ਦੁਕਾਨਾਂ, ਇੱਧਰ ਵੀ ਦੁਕਾਨਾਂ ਦੇਖ ਸਕਦੇ ਹੋ ਨਾ। ਸੇਲ ਵੀ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਪੰਜਾਬ ਦਾ ਪ੍ਰਸਿੱਧ ਮੇਲਾ, ਵੱਡਾ ਮੇਲਾ, ਇਤਿਹਾਸਿਕ ਮੇਲਾ, ਸੱਭਿਆਚਾਰਿਕ ਮੇਲਾ ਤੁਹਾਨੂੰ ਜੋ ਵੀਡੀਓ ਹੈ ਦਿਖਾ ਰਹੇ ਹਾਂ। ਸੋ ਲੋ
ਸੰਗਤ ਜੀ, ਆਪੋ ਆਪਣਾ ਕੀਮਤੀ ਸਮਾਨ, ਪਰਸ ਹੈ, ਕੀਮਤੀ ਸਮਾਨ ਤੇ ਬੱਚੇ ਸੰਭਾਲ ਕੇ ਰੱਖੋ। ਸੰਗਤ ਜੀ, ਜੇਬ ਕਤਰਿਆਂ ਤੋਂ ਸਾਵਧਾਨ ਰਹੋ।
ਲੋ ਜੀ, ਬੋਡੀਗਾਰਡ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ ਕਾਲੇ ਰੰਗ ਦੇ ਵਿੱਚ।
ਜਿਨ੍ਹਾਂ ਖਜ਼ਾਨਿਆਂ ਤੋਂ ਮਾਇਆ ਆਈ ਹੈ, ਮੇਰਾ ਮਾਲਕ ਖਜ਼ਾਨੇ ਭਰਪੂਰ ਰੱਖੇ।
ਵਾਹ ਜੀ ਵਾਹ ਸਰਦਾਰ ਜੀ, ਕਮਾਲ ਹੀ ਕਰਤੀ ਤੁਸੀਂ ਤਾਂ। ਲਓ ਜੀ ਲਓ, ਬੱਚੇ ਵੀ ਪੂਰਾ ਪੂਰਾ ਆਨੰਦ ਮਾਣਦੇ ਆ ਮੇਲੇ ਦਾ। ਧੂਮ ਮੋਟਰਸਾਈਕਲ ਦੇ ਵਿੱਚ ਤੇ ਬੈਠਾ ਹੈ ਬੱਚਾ। ਸੇ ਇੱਥੇ ਤੁਹਾਨੂੰ ਜੋ ਡਰੈਗਨ ਹੈ, ਡਰੈਗਨ ਜੋ ਝੂਲਾ ਹੈ ਤੁਹਾਨੂੰ ਵੀ ਦੇਖਣ ਨੂੰ ਮਿਲੇਗਾ। ਟਿਕਟ ਕਿਤਨੀ ਹੈ ਇਸਕੀ? ਡਰੈਗਨ ਸੱਤਰ ਰੁਪਏ, ਸੱਤਰ ਰੁਪਏ ਮਿਲ ਜਾਏਗਾ ਟਿਕਟ, ਹੈ ਨਾ? ਕਹਾਂ ਸੇ ਆਏ ਹੋ? ਯੂਪੀ ਸੇ ਆਏ ਹੋ। ਸੋ ਯੂਪੀ ਤੋਂ ਆਏ ਨੇ ਵੀਰ ਛਪਾਰ ਦੇ ਮੇਲੇ ਦੇ ਵਿੱਚ, ਠੀਕ ਹੈ। ਤੇ ਬੜੇ ਬੜੇ ਝੂਲੇ ਤੁਹਾਨੂੰ ਇਸ ਜਗ੍ਹਾ ਤੇ ਦੇਖਣ ਨੂੰ ਮਿਲੇਗਾ ਜੀ। ਸੋ ਹੋਰ ਆਪਾਂ ਅੱਗੇ ਚੱਲਦੇ ਹਾਂ, ਤੁਸੀਂ ਦੇਖ ਸਕਦੇ ਹੋ ਨਾ ਬੱਚਿਆਂ ਦੇ ਝੂਲੇ। ਇਧਰ ਮੌਤ ਦਾ ਖੂਹ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ। ਤੇ ਜਿਉਂ-ਜਿਉਂ ਸਮਾਂ ਅੱਗੇ ਵਧੀ ਜਾਏਗਾ ਤੁਹਾਨੂੰ ਜੋ ਰਸ਼ ਹੈ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ਼ਤੀ, ਠੀਕ ਹੈ, ਕਿਸ਼ਤੀ। ਤੇ ਇਧਰ ਸੋ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਛਪਾਰ ਮੇਲੇ ਦਾ ਜੋ ਝੂਲਾ ਹੈ ਉਹ ਦਿਖਾਉਂਦੇ ਹਾਂ। ਲਓ ਜੀ ਦੇਖੋ ਜੀ,
ਇੱਧਰ ਰੇਹੜੀ ਖੜੀ ਹੈ, ਖੋਏ ਵਾਲੀ ਕੁਲਫੀ ਤੇ ਮਿਲਕ ਬਦਾਮ ਬਹੁਤ ਵਧੀਆ ਤੇ ਟੇਸਟੀ ਮਿਲੇਗਾ, ਮਿਲਦੇ ਹਨ।
ਪੰਜ ਸਤੰਬਰ ਦੋ ਹਜ਼ਾਰ ਪੱਚੀ ਤੇ ਪ੍ਰਸਿੱਧ ਮੇਲਾ ਛਪਾਰ ਦਾ ਮੇਲਾ। ਮੇਲੇ ਦਾ ਅੱਜ ਪਹਿਲਾ ਦਿਨ ਹੈ ਤੇ ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ ਦੇਖ ਸਕਦੇ ਹੋ ਨਾ ਚੰਡੋਲ। ਤੇ ਇਹੋ ਜਿਹੇ ਕੁਛ ਰੌਣਕਾਂ ਹੈ ਤੇ ਇਸ ਜਗ੍ਹਾ ਤੇ ਮੇਲਾ ਛਪਾਰ। ਤੇ ਇਸ ਜਗ੍ਹਾ ਤੇ ਤੁਹਾਨੂੰ ਜੋ ਮੌਤ ਦਾ ਖੂਹ ਹੈ ਉਹ ਦੇਖਣ ਨੂੰ ਮਿਲੇਗਾ। ਸੋ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਇੱਕ ਬੁਲਟ ਨੀਚੇ ਤੇ ਹੋਰ ਜੋ ਬਾਈਕ ਹੈ ਰੇਸਰ ਬਾਈਕ ਤੁਹਾਨੂੰ ਇਸ ਜਗ੍ਹਾ ਤੇ ਦੇਖਣ ਨੂੰ ਮਿਲੇਗਾ। ਸੋ ਸਾਹਮਣੇ ਦੇਖ ਸਕਦੇ ਹੋ ਚੰਡੋਲ, ਇਸ ਜਗ੍ਹਾ ਤੇ ਜੋ ਝੂਲੇ ਨੇ।
ਸੋ ਲਓ ਜੀ, ਚੈੱਕ ਕਰੋ ਜੀ, ਚੈੱਕ ਕਰੋ ਮੇਲਾ ਛਪਾਰ। ਲਓ ਜੀ ਲਓ, ਇਸ ਜਗ੍ਹਾ ਤੇ ਤੁਹਾਨੂੰ ਬੱਚਿਆਂ ਦੇ ਜੋ ਝੂਲੇ ਨੇ ਉਹ ਵੀ ਦੇਖਣ ਨੂੰ ਮਿਲੇਗਾ। ਲਓ ਜੀ, ਪੂਰਾ ਜੋ ਇੰਜੋਏ ਕਰ ਰਹੇ ਨੇ ਬੱਚੇ ਤੇ ਲਗਭਗ ਇਹਨਾਂ ਦੀ ਪੰਜਾਹ ਰੁਪਏ ਟਿਕਟਾਂ ਹੁੰਦੀਆਂ ਟਿਕਟ, ਠੀਕ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ। ਤੇ ਇਸ ਜਗ੍ਹਾ ਤੇ ਤੁਹਾਨੂੰ ਜੋ ਡਿਸਕੋ ਡਾਂਸ ਹੈ ਉਹਦਾ ਟ੍ਰਾਇਲ ਲਿੱਤਾ ਜਾ ਰਿਹਾ ਹੈ। ਲਓ ਜੀ, ਚੈੱਕ ਕਰੋ ਜੀ, ਚੈੱਕ ਕਰੋ, ਵਾਹ ਜੀ ਵਾਹ। ਇਹਦਾ ਟ੍ਰਾਇਲ ਜੋ ਹੈ ਲਿੱਤਾ ਜਾ ਰਿਹਾ ਹੈ ਛਪਾਰ ਦੇ ਮੇਲੇ ਦਾ। ਸੋ ਇਸ ਜਗ੍ਹਾ ਤੇ ਵੀ ਤੁਹਾਨੂੰ ਤੁਹਾਨੂੰ ਜੋ ਹੈ ਬੱਚਿਆਂ ਦੇ ਝੂ ਝੂਲੇ ਦੇਖਣ ਨੂੰ ਮਿਲੇਗਾ, ਠੀਕ ਹੈ। ਸੋ ਦੇਖ ਸਕਦੇ ਹੋ ਤੇ ਬੜੇ ਬੜੇ ਚੰਡੋਲ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਇਧਰਲੇ ਪਾਸੇ ਵੀ ਤੁਹਾਨੂੰ ਜੋ ਹੈ ਕਿਸ਼ਤੀ, ਸਭ ਤੋਂ ਵੱਡੀ ਕਿਸ਼ਤੀ ਤੁਹਾਨੂੰ ਜੋ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਇੱਧਰ ਹੈ ਮੌਤ ਦਾ ਖੂਹ, ਮੌਤ ਦਾ ਖੂਹ ਤੇ ਇੱਧਰਲੇ ਪਾਸੇ ਚੰਡੋਲ, ਇੱਧਰ ਕਿਸ਼ਤੀ, ਦੋ ਚੰਡੋਲ ਦੇ ਵਿੱਚ ਦੋ ਕਿਸ਼ਤੀ ਹੈ, ਇੱਕ ਡਿਸਕੋ ਡਾਂਸ ਹੈ, ਠੀਕ ਹੈ। ਲਓ ਜੀ, ਚੈੱਕ ਕਰੋ, ਠੀਕ ਆ।
ਇੱਧਰ ਲਿਆ ਮਾੜੇ, ਕਿਵੇਂ ਆ? ਲੋ ਲੋਟ।
ਔਰ ਆ ਤੁਹਾਨੂੰ ਇਹੋ ਜਿਹੇ ਜੋ ਪਿਆਰੇ ਪਿਆਰੇ ਬੱਚੇ ਨੇ ਛਪਾਰ ਦੇ ਮੇਲੇ ਦੇ ਵਿੱਚ ਮਿਲਣਗੇ। ਕੀ ਨਾਂ ਤੇਰਾ?
ਲਵਪ੍ਰੀਤ।
ਲਵਪ੍ਰੀਤ। ਵਾਹ ਜੀ ਵਾਹ, ਕਿੰਨਾ ਪਿਆਰਾ ਬੱਚਾ ਲਵਪ੍ਰੀਤ ਆਇਆ ਮੇਲੇ ਦੇ ਵਿੱਚ। ਕਿਤੇ ਗੁੰਮ ਨਾ ਹੋ ਜੀ ਤੂੰ,
ਗੁੰਮ ਆਪਾਂ ਹੋ ਹੀ ਨਹੀਂ ਸਕਦੇ।
ਗੁੰਮ ਨਾ ਹੋ ਜੀ ਕਿਤੇ ਮੇਲੇ ਦੇ ਵਿੱਚ, ਠੀਕ ਆ। ਹਾਂ, ਬੱਚਿਆਂ ਨਾਲ ਰਹੀ। ਸੋ ਬੱਚਿਆਂ ਦਾ ਪੂਰਾ ਪੂਰਾ ਧਿਆਨ ਰੱਖਣਾ ਆ।
ਕਿਸ਼ਤੀ ਉਹ ਲੈਣੀ ਆ ਵੱਡੀ।
ਵੱਡੀ ਕਿਸ਼ਤੀ, ਡਰ ਤਾਂ ਨਹੀਂ ਲੱਗਦਾ ਕਿਸ਼ਤੀ ਤੋਂ?
ਨਾ ਨਾ, ਲੈ ਹੁਣ ਬਿਠਾ, ਲੈ ਹੁਣ ਬਿਠਾ ਲੈ, ਹੁਣ ਲੈ ਲਾਂਗੇ।
ਹੈਂ, ਹੁਣ ਲੈ ਲਾਂਗੇ। ਚੱਲ, ਬਹੁਤ ਪਿਆਰਾ ਬੱਚਾ, ਠੀਕ ਆ। ਲਵਪ੍ਰੀਤ ਨਾਮ ਆ ਬੱਚੇ ਦਾ ਤੇ ਪਹੁੰਚਿਆ ਛਪਾਰ ਦੇ ਮੇਲੇ, ਪਹੁੰਚਿਆ ਛਪਾਰ ਦੇ ਮੇਲੇ।
ਚੈਨਲ ਦਾ ਨਾਂ ਕੀ ਆ?
ਸੋ ਠੀਕ ਆ ਜੀ, ਓਕੇ। ਸੋ ਦੇਖ ਸਕਦੇ ਹੋ ਨਾ, ਇਹੋ ਜਿਹੇ ਪਿਆਰੇ ਪਿਆਰੇ ਬੱਚੇ ਵੀ ਤੁਹਾਨੂੰ ਜੋ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲਣਗੇ। ਪਿਆਰ ਨਾਲ ਬੋਲੀਦਾ ਤੇ ਬੱਚਿਆਂ ਨਾਲ ਵੀ ਥੋੜਾ ਹਾਸਾ ਮਜ਼ਾਕ ਚੱਲਦਾ ਹੀ ਆ, ਠੀਕ ਹੈ। ਦੇਖ ਸਕਦੇ ਹੋ। ਤੇ ਵਾਹ ਜੀ ਵਾਹ, ਆਹ ਕੀ ਜਗਾੜਮੈਂਟ ਲਾ ਰੱਖਿਆ ਭਾਈ। ਜੇ ਕੋਈ ਆਏਗਾ ਬਾਹਰੋਂ ਤਾਂ ਫਿਰ ਇਹ ਇਹੀ ਦਊਂਗੇ, ਭਰ ਕੇ ਦਊਂਗੇ ਨਾ।
ਭਰ ਕੇ ਦੇਵਾਂਗੇ।
ਵਾਹ ਜੀ ਵਾਹ। ਕੀ ਨਾਂ ਤੇਰਾ?
ਮੇਰਾ ਨਾਮ ਆਕਾਸ਼ ਹੈ।
ਆਕਾਸ਼। ਸੋ ਆਕਾਸ਼ ਦੇ ਦੁਕਾਨ ਤੇ ਆਓ, ਤੁਹਾਨੂੰ ਇਹ ਸੈਂਪਲ ਦੇ ਤੌਰ ਤੇ ਰੱਖਿਆ ਹੈ ਜੀ, ਉਰੇ ਸੈਂਪਲ ਦੇ ਤੌਰ ਤੇ ਰੱਖਿਆ ਨਾ। ਸੋ ਇਸ ਜਗ੍ਹਾ ਤੇ ਵੀ ਤੁਹਾਨੂੰ ਜੋ ਹੈ ਫਰੂਟੀ, ਕੀ ਰੇਟ ਇਹਨਾਂ ਦਾ?
ਵੀਹ ਰੁਪਏ, ਤੀਹ ਰੁਪਏ।
ਵੀਹ ਰੁਪਏ, ਤੀਹ ਰੁਪਏ। ਇਹ ਦਸ ਰੁਪਏ ਤਾਂ ਨਹੀਂ ਆਉਂਦਾ। ਸੋ ਸੋ ਜੀ ਹਾਂ, ਵੀਹ ਰੁਪਏ, ਤੀਹ ਰੁਪਏ ਦਾ ਜੋ ਹੈ ਤੁਹਾਨੂੰ ਜੋ ਵੀ ਫਲੇਵਰ ਤੁਸੀਂ ਲੈਣਾ ਇਸ ਜਗ੍ਹਾ ਤੋਂ ਲੈ ਸਕਦੇ ਹੋ, ਆਕਾਸ਼ ਤੋਂ। ਸੋ ਹਜੇ ਵੀ ਆ ਜੋ ਚੰਡੋਲ ਹੈ, ਇਹਦਾ ਜੋ ਕੰਮ ਹੈ ਚੱਲ ਰਿਹਾ ਹੈ।
ਹੋਰ ਜੋ ਅ, ਤੁਹਾਨੂੰ ਜੋ ਇੱਧਰ ਵੀ ਅ, ਜੋ ਝੂਲਾ ਹੈ ਉਹ ਹਜੇ ਤਿਆਰ ਹੋ ਰਿਹਾ ਹੈ। ਸੋ ਦੇਖ ਸਕਦੇ ਹੋ। ਸੋ ਇਹੋ ਜਿਹਾ ਕੁਛ ਨਜ਼ਾਰਾ ਹੈ ਛਪਾਰ ਦੇ ਮੇਲੇ ਦਾ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ। ਸੋ ਦੇਖ ਸਕਦੇ ਹੋ ਖਜਲਾ ਬਹੁਤ ਅ, ਜੋ ਦੁਕਾਨਦਾਰ ਨੇ ਤੁਹਾਨੂੰ ਇਸ ਜਗ੍ਹਾ ਤੇ ਖਜਲੇ ਦੀ ਜੋ ਪਾਥੀਆਂ ਮਸ਼ਹੂਰ ਹੈ ਦੇਖਣ ਨੂੰ ਮਿਲੇਗਾ ਤੇ ਰੰਗ ਬਿਰੰਗੀ ਮਿਠਾਈਆਂ ਵੀ ਤੁਹਾਨੂੰ ਅ, ਇੱਥੇ ਦੇਖਣ ਨੂੰ ਮਿਲੇਗਾ। ਠੀਕ ਹੈ ਜੀ, ਤੇ ਦੇਖ ਸਕਦੇ ਹੋ, ਵਾਹ ਜੀ ਵਾਹ, ਵਾਹ ਜੀ, ਗਰਮ ਗਰਮ ਹੀ ਖਜਲਾ ਬਣਾਇਆ ਜਾਂਦਾ ਹੈ ਤੇ ਦਿੱਤਾ ਜਾਂਦਾ ਹੈ। ਦੇਖ ਸਕਦੇ ਹੋ ਸਾਹਮਣੇ ਭੱਠੀ। ਤੇ ਕਹਾਂ ਸੇ ਆਏ ਹੋ? ਕਹਾਂ? ਯੂਪੀ ਸੇ? ਯੂਪੀ ਸੇ। ਸੋ ਜ਼ਿਆਦਾਤਰ ਜੋ ਦੁਕਾਨਦਾਰ ਨੇ ਉਹ ਯੂਪੀ ਤੋਂ ਆਏ ਨੇ ਤੇ ਇੱਥੇ ਤੁਹਾਨੂੰ ਜੋ ਪਕੌੜੇ ਹੈ, ਖਜਲਾ ਹੈ, ਪਾਥੀ ਹੈ, ਜੋ ਵੀ ਹੈ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਮਿਲੇਗਾ। ਤੇ ਭਾਈ ਸਾਹਿਬ ਚੈੱਕ ਕਰੋ ਜੀ, ਗਰਮਾ ਗਰਮ ਜਲੇਬੀ, ਵਾਹ ਜੀ ਵਾਹ, ਦੇਖ ਕੇ ਢਿੱਡ ਭਰ ਜਾਂਦਾ ਆ। ਸੋ ਖਾਣ ਨੂੰ ਮੇਰਾ ਜੀ ਨਹੀਂ ਕਰਦਾ ਤੇ ਆਪਾਂ ਦੇਖ ਕੇ ਹੀ ਥੋੜਾ ਜਿਹਾ ਹਨਾ ਦਿਲ ਨੂੰ ਸਮਝਾ ਲਈਦਾ, ਸਮਝ ਜਾਂਦਾ ਦਿਲ, ਦੇਖ ਕੇ ਜੀ ਭਰ ਜਾਂਦਾ ਹੈ। ਤੇ ਰੰਗ ਬਿਰੰਗੇ ਜੋ ਮਿਠਾਈਆਂ ਤੁਸੀਂ ਦੇਖ ਸਕਦੇ ਹੋ ਤੇ ਇਹੋ ਜੋ ਖੂਬਸੂਰਤ ਜੋ ਨਜ਼ਾਰਾ ਹੈ ਛਪਾਰ ਦੇ ਮੇਲੇ ਦਾ ਦੇਖ ਸਕਦੇ ਹੋ ਨਾ। ਤੇ ਹੁੰਮ ਹੁਮਾ ਕੇ ਪਹੁੰਚੋ ਜੀ ਅ, ਮੇਲੇ ਛਪਾਰ ਤੇ ਦੇਖ ਸਕਦੇ ਹੋ ਇੱਧਰ ਤੁਹਾਨੂੰ ਅ, ਜੋ ਡਿਸਕੋ ਡਾਂਸ ਹੋ ਗਿਆ, ਚੰਡੋਲ ਲਗਭਗ ਦੋ ਅ, ਦੋ ਚਾਰ ਚਾਰ ਚੰਡੋਲ, ਠੀਕ ਹੈ ਜੀ, ਤੇ ਚਾਰ ਕਿਸ਼ਤੀ ਹੈ, ਬੜੀ ਬੜੀ ਕਿਸ਼ਤੀ ਹੈ, ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਵਿਊ ਇੱਥੇ। ਅ, ਜੋ ਸ੍ਰੀ ਭੈਣੀ ਸਾਹਿਬ ਜੀ ਦੀ ਜੋ ਸਪੈਸ਼ਲ ਖੋਏ ਵਾਲੀ ਕੁਲਫੀ ਹੈ, ਜ਼ਰੂਰ ਖਾਣਾ। ਸੋ ਦੇਖ ਸਕਦੇ ਹੋ ਇਹੋ ਜਿਹਾ ਪਿਆਰਾ ਵਿਊ ਦੇ ਨਾਲ ਦੇ ਨਾਲ ਭੈਣੀ ਸਾਹਿਬ ਜਾਂ ਕੁਲਫੀ, ਸ੍ਰੀ ਭੈਣੀ ਸਾਹਿਬ ਦੀ ਸਪੈਸ਼ਲ ਖੋਏ ਵਾਲੀ ਕੁਲਫੀ ਤੁਹਾਨੂੰ ਮਿਲ ਜਾਏਗਾ। ਸੋ ਮਿਲਕ ਬਦਾਮ ਵਾਲੀ ਕੁਲਫੀ ਕਿੰਨੇ ਦਾ ਜੀ?
ਪੰਜਾਹ ਰੁਪਏ ਜੀ।
ਪੰਜਾਹ ਰੁਪਏ ਦਾ। ਕੁਲਫੀ ਵੀ ਰੱਖਦੇ ਹੋ?
ਕੁਲਫੀ ਦਸ ਰੁਪਏ, ਵੀਹ ਰੁਪਏ, ਤੀਹ ਰੁਪਏ ਜੀ।
ਕੁਲਫੀ ਦਸ ਰੁਪਏ, ਵੀਹ ਰੁਪਏ, ਤੀਹ ਰੁਪਏ ਦੀ ਕੁਲਫੀ ਹੈ, ਠੀਕ ਹੈ। ਇੱਥੋਂ ਜ਼ਰੂਰ ਅ, ਇੱਕ ਵਾਰੀ ਤੁਸੀਂ ਖਾਣਾ, ਕਾਫੀ ਮਸ਼ਹੂਰ ਹੈ ਪੰਜਾਬ ਦੀ ਭੈਣੀ ਸਾਹਿਬ ਜੀ ਦੀ ਕੁਲਫੀ, ਸਪੈਸ਼ਲ ਖੋਏ ਵਾਲੀ ਕੁਲਫੀ ਤੁਹਾਨੂੰ ਮਿਲ ਜਾਏਗਾ। ਤੇ ਹੋਰ ਤੁਸੀਂ ਜੋ ਰੌਣਕਾਂ ਹੈ ਤੁਹਾਨੂੰ ਛਪਾਰ ਮੇਲੇ ਦੀਆਂ ਦਿਖਾ ਰਹੇ ਹਾਂ। ਸੋ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਹਜੇ ਵੀ ਜੋ ਥੋੜੀ ਮੋਟੀ ਤਿਆਰੀਆਂ ਨੇ ਤੁਹਾਨੂੰ ਅ, ਨਜ਼ਰ ਆ ਰਹੀਆਂ ਹੋਣਗੀਆਂ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇੱਥੇ ਜੋ ਤਿਆਰੀਆਂ ਨੇ ਉਹ ਕਰ ਰਹੇ ਨੇ। ਵਾਹ ਜੀ ਵਾਹ, ਖਿੱਚ ਦੋ ਜੀ, ਖਿੱਚ ਦੋ ਤਿਆਰੀਆਂ। ਹੋ ਗਈ ਤਿਆਰੀ, ਹੋ ਗਈ, ਹੋ ਗਈ। ਸੋ ਦੇਖ ਸਕਦੇ ਹੋ ਤਿਆਰੀਆਂ ਪੂਰੀਆਂ ਹੋ ਗਈਆਂ ਨੇ। ਆ ਟਿਕਟ ਕਿੰਨਾ ਹੈ ਇਸਕਾ ਟਿਕਟ?
ਟਿਕਟ ਕਿੰਨਾ ਹੈ? ਟਿਕਟ ਪੰਜਾਹ ਰੁਪਏ। ਲੋ ਜੀ, ਯਾਦ ਰੱਖੋ, ਪੰਜਾਹ ਰੁਪਏ ਦਾ ਜੋ ਤੁਹਾਨੂੰ ਝੂਲਾ ਹੈ ਇਹ ਦੇਖਣ ਨੂੰ ਮਿਲੇਗਾ। ਸੋ बैठ सकता हूं मैं? अभी झुलाओगे, घुमाओगे?
अभी नहीं चलेगा, शाम को चलेगा।
शाम को चलेगा। शाम को ਰਸ਼ ਜ਼ਿਆਦਾ होता है ना, इसीलिए। ਸੋ ਸ਼ਾਮ ਨੂੰ ਰਸ਼ ਜ਼ਿਆਦਾ ਹੁੰਦਾ ਆ। ਸੋ ਦੇਖ ਸਕਦੇ ਹੋ, ਵਾਹ ਜੀ ਵਾਹ, ਪੂਰੀ ਤਿਆਰੀਆਂ ਹੋ ਚੁੱਕੀਆਂ ਨੇ। ਵੈਸੇ ਥੋੜੀ ਮੋਟੀ ਜੋ ਫਿਟਿੰਗ ਹੈ, ਆ ਲੋਹੇ ਨੂੰ ਬੰਨਣ ਦੀ ਜੋ ਫਿਟਿੰਗ ਹੈ, ਉਹ ਚੱਲ ਰਹੀ ਹੈ। ਹਾਂ,
दर्शन आके नाम लिखेगा, पोस्टर लगेगा।
ਪੋਸਟਰ ਵੀ ਲੱਗੇਗਾ। ਵਾਹ ਜੀ ਵਾਹ, ਪੋਸਟਰ ਲੱਗੇਗਾ। ਸੋ ਭਾਈ ਸਾਹਿਬ ਜੀ ਦਾ। ਸੋ ਦੇਖ ਸਕਦੇ ਹੋ ਨਾ, ਇੱਧਰ ਵੀ ਅ, ਤੁਹਾਨੂੰ ਦਿਖਾ ਰਹੇ ਆ ਇੱਕ ਜੋ ਅ, ਕਿਸ਼ਤੀ ਹੈ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਇੱਧਰ ਵੀ ਜੋ ਅ, ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ ਨਾ। ਵਾਹ ਜੀ ਵਾਹ, ਚੈੱਕ ਕਰੋ ਜੀ। ਵਾਹ ਜੀ ਵਾਹ, ਪਿਸਤੌਲ ਨਿਸ਼ਾਨਾ। क्या इसका प्राइस होता है?
पचास के छह।
पचास रुपए के छः। इसके ऊपर मारना होता है?
हाँ, मारना।
ਠੀਕ ਹੈ, ਠੀਕ ਹੈ। ਵਾਹ ਜੀ ਵਾਹ। ਸੋ ਤੁਹਾਨੂੰ ਜੋ ਪੰਜਾਹ ਰੁਪਏ ਦੇ ਛੇ ਮਿਲਣਗੇ, ਆ ਤੁਹਾਨੂੰ ਆ, ਇਸ ਜਗ੍ਹਾ ਤੇ ਮਾਰਨਾ ਪਏਗਾ, ਜਿਹੜੇ ਡਿੱਗ ਗਿਆ ਉਹ ਤੁਹਾਡਾ ਹੋ ਜਾਏਗਾ। ਠੀਕ ਹੈ, ਠੀਕ ਹੈ, ਪੰਜਾਹ ਰੁਪਏ ਦਾ ਮਿਲ ਜਾਏਗਾ। ਠੀਕ ਹੈ। ਲਓ ਜੀ, ਚੈੱਕ ਕਰੋ, ਇੱਧਰ ਵੀ ਇੱਧਰ ਵੀ ਜੋ ਆ, ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਆ ਤੇ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਜ਼ਰੂਰ ਦੱਸਣਾ ਆ। ਤੇ ਇੱਧਰ ਤੁਹਾਨੂੰ ਡਿਸਕੋ ਡਾਂਸ ਵੀ ਦੇਖਣ ਨੂੰ ਮਿਲ ਜਾਏਗਾ। ਵਾਹ ਜੀ ਵਾਹ, ਦੇਖ ਸਕਦੇ ਹੋ, ਬ੍ਰੇਕ ਡਾਂਸ, ਬ੍ਰੇਕ ਡਾਂਸ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਇੱਧਰ ਤੁਹਾਨੂੰ ਬੱਚਿਆਂ ਦੇ ਝੂਲੇ ਵੀ ਦੇਖਣ ਨੂੰ ਮਿਲੇਗਾ, ਜੋ ਕਿ ਹਜੇ ਥੋੜੀ ਮੋਟੀ ਜੋ ਤਿਆਰੀਆਂ ਨੇ ਅ, ਕਰ ਰਹੇ ਨੇ ਇਹ। ਤੇ ਰਾਤ ਨੂੰ ਜੋ ਹੋਰ ਬਹੁਤ ਜੋ ਖੂਬਸੂਰਤ ਨਜ਼ਾਰਾ ਹੈ ਉਹ ਦੇਖਣ ਨੂੰ ਮਿਲਦਾ ਹੈ। ਵਾਹ ਜੀ ਵਾਹ। ਸੋ ਦੇਖ ਸਕਦੇ ਹੋ ਨਾ, ਸੋ ਤਿਆਰੀਆਂ, ਲਾਈਟਿੰਗ ਦੇ ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਮੇਲਾ ਮੇਲਾ ਛਪਾਰ ਦਾ ਮੇਲਾ। ਵਾਹ ਜੀ ਵਾਹ, ਖੂਬਸੂਰਤ ਜੋ ਨਜ਼ਾਰਾ ਹੈ ਛਪਾਰ ਮੇਲੇ ਦੇ ਦਿਖਾ ਰਹੇ ਹਾਂ ਤੁਹਾਨੂੰ। ਬਹੁਤ ਹੀ ਪ੍ਰਸਿੱਧ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਬੜੀਆਂ ਰੌਣਕਾਂ ਲੱਗ ਰਹੀਆਂ ਛਪਾਰ ਦੇ ਮੇਲੇ ਦੇ ਵਿੱਚ। ਸੋ ਦੇਖ ਸਕਦੇ ਹੋ ਨਾ, ਇੱਧਰ ਵੀ ਝੂਲੇ, ਇੱਧਰ ਵੀ ਝੂਲੇ। ਵਾਹ ਜੀ ਵਾਹ। ਤੇ ਦਰਬਾਰ ਦੇ ਵਿੱਚ ਮੱਥਾ ਟੇਕ ਰਹੇ ਹਾਂ, ਦਰਸ਼ਨ ਕਰ ਰਹੇ ਹਾਂ। ਸੋ ਦੇਖ ਸਕਦੇ ਹੋ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਤੁਸੀਂ ਵੀ ਅ, ਦਰਸ਼ਨ ਕਰਨਾ ਆ। ਬਾਬਾ ਜ਼ਹਰਵੀਰ ਜੀ ਤੇ ਬਾਬਾ ਸੁੱਖ ਲਖਨ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ।
ਵਾਹ ਜੀ ਵਾਹ, ਬੜੀ ਦੂਰੋਂ ਦੂਰੋਂ ਤੋਂ ਜਿਹੜੇ ਸ਼ਰਧਾਲੂ ਨੇ, ਭਗਤ ਨੇ, ਬਾਬਿਆਂ ਦਰਬਾਰ ਦੇ ਵਿੱਚ ਆਉਂਦੇ ਨੇ। ਤੇ ਇਸ ਜਗ੍ਹਾ ਤੇ ਜੋ ਲੰਗਰ ਹੈ, ਚੌਵੀ ਘੰਟੇ ਲੰਗਰ ਚੱਲਦਾ ਹੈ। ਲਓ ਜੀ, ਜੈ ਪੀਰਾਂ ਦੀ, ਜੈ ਮਾਤਾ ਦੀ, ਜੈ ਹੋ ਪਿੰਡਾ ਜਹਾਜ਼ ਜੀ। ਲਓ ਜੀ ਲਓ, ਤੋ ਲਾਈਵ ਟੈਲੀਕਾਸਟ ਦਿਖਾ ਰਹੇ ਆ ਤੁਹਾਨੂੰ ਛਪਾਰ ਦੀ। ਬਾਬਿਆਂ ਦਰਬਾਰ ਦੇ ਵਿੱਚ ਢੋਲ ਨਗਾਰੇ ਵੱਜਦੇ ਰਹੇ ਨੇ, ਬਹੁਤ ਜਿਹਾ ਕੁਝ ਰੌਣਕਾਂ ਨੇ ਛਪਾਰ ਮੇਲੇ ਦੇ। ਤੇ ਫੂਡ ਕੋਰਟ ਦੀ ਗੱਲ ਕੀਤੀ ਜਾਵੇ ਤਾਂ ਦੇਖੋ ਪਾਥੀਆਂ, ਜਿਹਨੂੰ ਆਪਾਂ ਹਿੰਦੀ ਦੇ ਵਿੱਚ ਖਜਲਾ ਕਹਿ ਦਿੰਦੇ ਆ, ਤੇ ਇਸ ਜਗ੍ਹਾ ਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਜੋ ਫੂਡ ਕੋਰਟ ਹੈ ਪਾਥੀਆਂ ਦਾ ਇਸ ਜਗ੍ਹਾ ਤੇ ਇੱਕ ਜਗ੍ਹਾ, ਤੇ ਹੋਰ ਜੋ ਸਟਾਲਾਂ ਦੁਕਾਨਾਂ ਇੱਕ ਜਗ੍ਹਾ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਆ। ਤੇ ਸਭ ਤੋਂ ਵਧੀਆ ਕੰਮ ਜੋ ਹੈ ਕੀਤਾ ਹੋਇਆ ਹੈ, ਢੱਕ ਕੇ ਰੱਖਿਆ ਹੋਇਆ, ਠੀਕ ਹੈ ਜੀ, ਜਾਲੀ ਦੇ ਨਾਲ, ਤਾਂ ਕਿ ਮਿੱਟੀ ਡਸਟ ਇਹਦੇ ਤੇ ਨਾ ਪਵੇ। ਤੇ ਇਹ ਕੰਮ ਜੀ ਬਹੁਤ ਵਧੀਆ ਕੀਤਾ ਹੋਇਆ ਜੀ, ਤੁਸੀਂ ਬਹੁਤ ਵਧੀਆ ਕੰਮ ਕੀਤਾ ਹੋਇਆ। ਪਿੱਛੇ ਜੋ ਬੈਠਣ ਦਾ ਬਣਾਇਆ ਹੋਇਆ ਇਹਨਾਂ ਨੇ ਸਿਸਟਮ, ਉਹ ਵੀ ਕਾਫੀ ਵਧੀਆ ਆ। ਤੇ ਗਰਮ ਗਰਮ ਜੋ ਗੋਭੀ ਦੇ ਪਕੌੜੇ, ਹੋਰ ਪਕੌੜੇ ਤੁਹਾਨੂੰ ਜੋ ਹੈ ਸਟਾਲਾਂ ਤੁਹਾਨੂੰ ਇਸ ਜਗ੍ਹਾ ਤੇ ਦੇਖਣ ਨੂੰ ਮਿਲੇਗਾ। ਸੋ ਹੁਮ ਹੁਮਾ ਕੇ ਪਹੁੰਚੋ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਬਿਗੇਸਟ ਮਸ਼ਹੂਰ ਮੇਲਾ, ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ, ਛਪਾਰ ਦਾ ਮੇਲਾ। ਸੋ ਅੱਜ ਦਾ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਕਮੈਂਟ ਕਰਨਾ ਹੈ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਜਿੱਥੇ ਤੱਕ ਹੋ ਸਕੇ ਮੈਂ ਉੱਥੇ ਤੱਕ ਤੁਹਾਨੂੰ ਪੂਰਾ ਜੋ ਵੀਡੀਓ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤਾ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਮਿਲਦੇ ਹਾਂ ਫਿਰ ਤੋਂ ਨਏ ਵਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।